ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Firozpur ਚ ਵਿਧਾਇਕ ਰਣਬੀਰ ਸਿੰਘ ਭੁੱਲਰ ਦੀ ਗੱਡੀ ਦਾ ਐਕਸੀਡੈਂਟ, ਮੋਟਰਸਾਈਕਲ ਸਵਾਰ ਮਾਂ ਬੇਟੇ ਹੋਏ ਜ਼ਖਮੀ। ਫਿਰੋਜ਼ਪੁਰ ਸ਼ਹਿਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਦੀ ਕਾਰ ਪਿੰਡ ਧੀਰਾ ਘਾਰਾ ਨੇੜੇ ਹਾਦਸਾ ਗ੍ਰਸਤ ਹੋ ਗਈ। ਜਾਣਕਾਰੀ ਮੁਤਾਬਿਕ ਵਿਧਾਇਕ ਹੜ੍ਹਾਂ ਦਾ ਜਾਇਜ਼ਾ ਲੈਣ ਲਈ ਨਿਕਲੇ ਸਨ, ਜਦੋਂ ਸਾਹਮਣੇ ਤੋਂ ਆ ਰਹੇ ਮੋਟਰਸਾਈਕਲ ਸਵਾਰ ਪਰਿਵਾਰ ਨੂੰ ਬਚਾਉਣ ਲਈ ਡਰਾਈਵਰ ਨੇ ਅਚਾਨਕ ਗੱਡੀ ਮੋੜੀ, ਜਿਸ ਕਾਰਨ ਉਹ ਖੇਤਾਂ ਵਿੱਚ ਜਾ ਉਤਰੀ। ਗੱਡੀ ਦੇ ਪਲਟਣ ਤੋਂ ਬਚਾਅ ਹੋਇਆ ਅਤੇ ਵਿਧਾਇਕ ਸੁਰੱਖਿਅਤ ਰਹੇ। ਹਾਦਸੇ ਦੌਰਾਨ ਮੋਟਰਸਾਈਕਲ ਸਵਾਰ ਮਹਿਲਾ ਅਤੇ ਉਸ ਦਾ ਬੱਚਾ ਸੜਕ ਤੇ ਡਿੱਗ ਗਏ। ਉਹਨਾਂ ਨੂੰ ਹਲਕੀਆਂ ਸੱਟਾਂ ਆਈਆਂ। ਵਿਧਾਇਕ ਭੁੱਲਰ ਨੇ ਫੌਰਨ ਆਪਣੀ ਗੱਡੀ ਰਾਹੀਂ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ। ਭੁੱਲਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਹਾਦਸਾ ਗੰਭੀਰ ਹੋ ਸਕਦਾ ਸੀ, ਪਰ ਪਰਮਾਤਮਾ ਦੀ ਰਹਿਮਤ ਨਾਲ ਸਭ ਦੀ ਜਾਨ ਬਚ ਗਈ। ਇਹ ਹਾਦਸਾ ਉਸ ਵੇਲੇ ਹੋਇਆ ਜਦੋਂ ਵਿਧਾਇਕ ਪਿੰਡਾਂ ਵਿੱਚ ਹੜ੍ਹਾਂ ਨਾਲ ਹੋ ਰਹੀ ਤਬਾਹੀ ਦਾ ਜਾਇਜ਼ਾ ਲੈਣ ਲਈ ਨਿਕਲੇ ਸਨ। ਪੁਲਿਸ ਵੱਲੋਂ ਜਾਂਚ ਜਾਰੀ ਹੈ।
ਕੁਛ ਨਹੀਂ ਸੀਗਾ, ਮੋਟਰਸਾਈਕਲ ਆ ਰਿਹਾ ਸੀਗਾ ਤੇ ਉਹ ਵਿਚਾਰੇ ਡਿੱਗ ਪਏ ਤੇ ਜਦੋਂ ਦੂਰੋਂ ਦੇਖਿਆ ਤੇ ਉਹ ਮੇਰੇ ਡਰਾਈਵਰ ਨੇ ਗੱਡੀ ਜਿਹੜੀ ਆ ਪੂਰੀ ਕੱਚੇ ਚਲਾਤੀ। ਸੋ ਇਹ ਪ੍ਰਮਾਤਮਾ ਨੇ ਬਚਾ ਲਿਆ।
ਸਰ, ਉਹ ਇੰਜਰਡ ਹੋਇਆ, ਉਹਨਾਂ ਨੂੰ ਵੀ ਹਸਪੀਟਲ ਭੇਜਿਆ ਗਿਆ ਤੁਹਾਡੇ ਵੱਲੋਂ?
ਨਹੀਂ, ਭੇਜਤਾ ਜੀ, ਉਹ ਠੀਕ ਨੇ।
ਜੀ।
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਦੀ ਬੜੀ ਬਚਤ ਹੋਈ ਆ, ਸਾਡੀ ਵੀ ਬਚਤ ਹੋਈ ਆ ਕਿਉਂਕਿ ਜੇ ਗੱਡੀ ਪਲਟ ਜਾਂਦੀ ਤਾਂ ਫਿਰ ਤੁਸੀਂ ਸਾਨੂੰ ਕੱਢਣਾ ਸੀ, ਤੁਸੀਂ ਮਗਰ ਸੀ, ਤੁਸੀਂ ਸਾਨੂੰ ਕੱਢਣਾ ਸੀ।
ਜੀ। ਜੀ ਜੀ।
ਸੋ ਪ੍ਰਮਾਤਮਾ ਨੇ ਕਿਰਪਾ ਕੀਤੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Firozpur ਚ ਵਿਧਾਇਕ ਰਣਬੀਰ ਸਿੰਘ ਭੁੱਲਰ ਦੀ ਗੱਡੀ ਦਾ ਐਕਸੀਡੈਂਟ, ਮੋਟਰਸਾਈਕਲ ਸਵਾਰ ਮਾਂ ਬੇਟੇ ਹੋਏ ਜ਼ਖਮੀ। ਫਿਰੋਜ਼ਪੁਰ ਸ਼ਹਿਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਦੀ ਕਾਰ ਪਿੰਡ ਧੀਰਾ ਘਾਰਾ ਨੇੜੇ ਹਾਦਸਾ ਗ੍ਰਸਤ ਹੋ ਗਈ। ਜਾਣਕਾਰੀ ਮੁਤਾਬਿਕ ਵਿਧਾਇਕ ਹੜ੍ਹਾਂ ਦਾ ਜਾਇਜ਼ਾ ਲੈਣ ਲਈ ਨਿਕਲੇ ਸਨ, ਜਦੋਂ ਸਾਹਮਣੇ ਤੋਂ ਆ ਰਹੇ ਮੋਟਰਸਾਈਕਲ ਸਵਾਰ ਪਰਿਵਾਰ ਨੂੰ ਬਚਾਉਣ ਲਈ ਡਰਾਈਵਰ ਨੇ ਅਚਾਨਕ ਗੱਡੀ ਮੋੜੀ, ਜਿਸ ਕਾਰਨ ਉਹ ਖੇਤਾਂ ਵਿੱਚ ਜਾ ਉਤਰੀ। ਗੱਡੀ ਦੇ ਪਲਟਣ ਤੋਂ ਬਚਾਅ ਹੋਇਆ ਅਤੇ ਵਿਧਾਇਕ ਸੁਰੱਖਿਅਤ ਰਹੇ। ਹਾਦਸੇ ਦੌਰਾਨ ਮੋਟਰਸਾਈਕਲ ਸਵਾਰ ਮਹਿਲਾ ਅਤੇ ਉਸ ਦਾ ਬੱਚਾ ਸੜਕ ਤੇ ਡਿੱਗ ਗਏ। ਉਹਨਾਂ ਨੂੰ ਹਲਕੀਆਂ ਸੱਟਾਂ ਆਈਆਂ। ਵਿਧਾਇਕ ਭੁੱਲਰ ਨੇ ਫੌਰਨ ਆਪਣੀ ਗੱਡੀ ਰਾਹੀਂ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ। ਭੁੱਲਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਹਾਦਸਾ ਗੰਭੀਰ ਹੋ ਸਕਦਾ ਸੀ, ਪਰ ਪਰਮਾਤਮਾ ਦੀ ਰਹਿਮਤ ਨਾਲ ਸਭ ਦੀ ਜਾਨ ਬਚ ਗਈ। ਇਹ ਹਾਦਸਾ ਉਸ ਵੇਲੇ ਹੋਇਆ ਜਦੋਂ ਵਿਧਾਇਕ ਪਿੰਡਾਂ ਵਿੱਚ ਹੜ੍ਹਾਂ ਨਾਲ ਹੋ ਰਹੀ ਤਬਾਹੀ ਦਾ ਜਾਇਜ਼ਾ ਲੈਣ ਲਈ ਨਿਕਲੇ ਸਨ। ਪੁਲਿਸ ਵੱਲੋਂ ਜਾਂਚ ਜਾਰੀ ਹੈ।
ਕੁਛ ਨਹੀਂ ਸੀਗਾ, ਮੋਟਰਸਾਈਕਲ ਆ ਰਿਹਾ ਸੀਗਾ ਤੇ ਉਹ ਵਿਚਾਰੇ ਡਿੱਗ ਪਏ ਤੇ ਜਦੋਂ ਦੂਰੋਂ ਦੇਖਿਆ ਤੇ ਉਹ ਮੇਰੇ ਡਰਾਈਵਰ ਨੇ ਗੱਡੀ ਜਿਹੜੀ ਆ ਪੂਰੀ ਕੱਚੇ ਚਲਾਤੀ। ਸੋ ਇਹ ਪ੍ਰਮਾਤਮਾ ਨੇ ਬਚਾ ਲਿਆ।
ਸਰ, ਉਹ ਇੰਜਰਡ ਹੋਇਆ, ਉਹਨਾਂ ਨੂੰ ਵੀ ਹਸਪੀਟਲ ਭੇਜਿਆ ਗਿਆ ਤੁਹਾਡੇ ਵੱਲੋਂ?
ਨਹੀਂ, ਭੇਜਤਾ ਜੀ, ਉਹ ਠੀਕ ਨੇ।
ਜੀ।
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਦੀ ਬੜੀ ਬਚਤ ਹੋਈ ਆ, ਸਾਡੀ ਵੀ ਬਚਤ ਹੋਈ ਆ ਕਿਉਂਕਿ ਜੇ ਗੱਡੀ ਪਲਟ ਜਾਂਦੀ ਤਾਂ ਫਿਰ ਤੁਸੀਂ ਸਾਨੂੰ ਕੱਢਣਾ ਸੀ, ਤੁਸੀਂ ਮਗਰ ਸੀ, ਤੁਸੀਂ ਸਾਨੂੰ ਕੱਢਣਾ ਸੀ।
ਜੀ। ਜੀ ਜੀ।
ਸੋ ਪ੍ਰਮਾਤਮਾ ਨੇ ਕਿਰਪਾ ਕੀਤੀ।